ਸੋ ਰੋਮੀਆਂ ਦੀ ਕਿਤਾਬ ਉਹਦਾ 6 ਨੰਬਰ ਅਧਿਆਇ ਉਹਦੀ 17-18 ਨੰਬਰ ਪੰਕਤੀ ਚ ਏਦਾਂ ਲਿਖਿਆ, ਪਰ ਧੰਨਵਾਦ ਹੈ ਪਰਮੇਸ਼ਵਰ ਦਾ ਕਿ ਭਾਵੇਂ ਤੁਸੀਂ ਪਾਪ ਦੇ ਦਾਸ ਸੋ, ਪਰ ਜਿਸ ਸਿੱਖਿਆ ਦੇ ਸਾਂਚੇ ਵਿੱਚ ਢਾਲੇ ਗਏ ਤੁਸੀਂ ਮਨੋਂ ਉਹਦੇ ਆਗਿਆਕਾਰ ਹੋ ਗਏ ਅਤੇ ਪਾਪ ਤੋਂ ਛੁੱਟ ਕੇ ਤੁਸੀਂ ਪਰਮੇਸ਼ਵਰ ਦੇ ਦਾਸ ਬਣ ਗਏ, ਧਰਮ ਦੇ ਦਾਸ ਬਣ ਗਏ। Hallelujah, Hallelujah. ਸੋ ਵਚਨ ਕੀ ਕਹਿੰਦਾ? ਕਹਿੰਦਾ ਪਰਮੇਸ਼ਵਰ ਦਾ ਸ਼ੁਕਰ ਆ, ਇਹ ਪ੍ਰਭੂ ਦਾ ਧੰਨਵਾਦ ਕਰਨ ਵਾਲੀ ਗੱਲ ਆ। ਭਾਵੇਂ ਆਪਾਂ ਪਾਪੀ ਸੀਗੇ, ਗੁਨਾਹਗਾਰ ਸੀ, ਬਹੁਤ ਵੱਡੇ ਵੱਡੇ ਪਾਪ ਵੀ ਸੀਗੇ ਜ਼ਿੰਦਗੀ ਦੇ ਵਿੱਚ, ਪਰ ਕਹਿੰਦਾ ਹੁਣ ਤੁਸੀਂ ਉਹਨਾਂ ਤੋਂ ਆਜ਼ਾਦ ਕੀਤੇ ਗਏ ਹੋ। ਜਿਹੜੀ ਸਿੱਖਿਆ ਦੇ ਢਾਂਚੇ ਵਿੱਚ ਕਹਿੰਦਾ ਤੁਸੀਂ ਢਾਲੇ ਗਏ ਹੋ, ਤੁਸੀਂ ਉਹਦੇ ਆਗਿਆਕਾਰ ਹੋ ਗਏ ਹੋ। ਕਿਹੜੀ ਸਿੱਖਿਆ ਦੇ ਢਾਂਚੇ ਵਿੱਚ ਢਾਲੇ ਗਏ ਆ? ਇਹ ਸਿੱਖਿਆ ਦੀ ਪੁਸਤਕ ਆ। Hallelujah. ਪਰਮੇਸ਼ਵਰ ਦੇ ਆਤਮਾ ਤੋਂ ਆ। ਪਵਿੱਤਰ ਬਾਈਬਲ ਦੀ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ। ਜਦੋਂ ਅਸੀਂ ਵਚਨ ਦੀ ਸਿੱਖਿਆ ਨੂੰ ਆਪਣੇ ਮਨ ਵਿੱਚ ਲੈ ਲੈਨੇ ਆ, ਅਸੀਂ ਵਚਨ ਦੀ ਆਗਿਆਕਾਰੀ ਕਰਨਾ ਸ਼ੁਰੂ ਕਰ ਦਿੰਨੇ ਆ। ਜਦੋਂ ਅਸੀਂ ਵਚਨ ਦੀ ਆਗਿਆਕਾਰੀ ਕਰਦੇ ਆ, ਫਿਰ ਅਸੀਂ ਅਸਲੀ ਤੌਰ ਤੇ ਆਜ਼ਾਦ ਹੋ ਜਾਂਦੇ ਆ, ਕਿਉਂਕਿ ਫਿਰ ਪਾਪ ਸਾਡੇ ਉੱਤੇ ਫਤਿਹ ਨਹੀਂ ਪਾ ਸਕਦਾ, ਫਿਰ ਕੋਈ ਬੁਰਾ ਵਿਚਾਰ ਸਾਡੇ ਉੱਤੇ ਫਤਿਹ ਨਹੀਂ ਪਾ ਸਕਦਾ। ਕਿਉਂਕਿ ਜੇ ਸਾਡੇ ਅੰਦਰ ਪਰਮੇਸ਼ਵਰ ਦਾ ਵਚਨ ਆ, ਜੇ ਕੋਈ ਬਾਹਰੋਂ ਮਾੜੀ ਚੀਜ਼ ਅੰਦਰ ਆਉਣ ਲੱਗਣੀ ਆ, ਪਰਮੇਸ਼ਵਰ ਦਾ ਵਚਨ ਜਿਹੜਾ ਸਾਡੇ ਅੰਦਰ ਆ, ਉਹਨੇ ਉਹਨੂੰ ਅੰਦਰ ਪਹੁੰਚਣ ਨਹੀਂ ਦੇਣਾ, ਉਹਨੇ ਬਾਹਰ ਹੀ ਉਹਨੂੰ ਖਤਮ ਕਰ ਦੇਣਾ ਹੈ। Hallelujah. ਕਿਉਂਕਿ ਪਰਮੇਸ਼ਵਰ ਦਾ ਵਚਨ ਕੀ ਲਿਖਿਆ? ਦਾਊਦ ਕੀ ਕਹਿੰਦਾ? ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹਾਂ ਦਾ ਚਾਨਣ ਹੈ। ਪਰਮੇਸ਼ਵਰ ਦਾ ਵਚਨ ਸਾਨੂੰ ਲੋ ਦਿੰਦਾ ਆ, ਉਹ ਸਾਨੂੰ ਚਾਨਣ ਬਖਸ਼ਦਾ, ਸਹੀ ਗਲਤ ਚੀਜ਼ਾਂ ਦੀ ਪਹਿਚਾਣ ਕਰਾਉਂਦਾ ਆ। ਜਦੋਂ ਵੀ ਮਨ ਨੇ ਪਾਪ ਕਰਨ ਨੂੰ ਲੋਚਣਾ ਆ, ਪਰਮੇਸ਼ਵਰ ਦੇ ਵਚਨ ਨੇ ਉਦੋਂ ਹੀ ਦੱਸਣਾ, ਪਾਪ ਦੀ ਮਜ਼ਦੂਰੀ ਮੌਤ ਆ, ਤੂੰ ਪਾਪ ਨਹੀਂ ਕਰਨਾ, ਤੂੰ ਪਰਮੇਸ਼ਵਰ ਦਾ ਪੁੱਤਰ ਆ, ਤੂੰ ਪਾਪ ਦਾ ਪੁੱਤਰ ਨਹੀਂ ਆ। ਉਦੋਂ ਹੀ ਵਚਨ ਨੇ ਤੁਹਾਨੂੰ ਅੰਦਰੋਂ ਬਦਲ ਦੇਣਾ। ਜਦੋਂ ਹੀ ਕੋਈ ਉਦਾਸੀ ਆਉਣ ਲੱਗਣੀ ਆ, ਵਚਨ ਨੇ ਅੰਦਰੋਂ ਬੋਲਣਾ। ਦਾਊਦ ਕੀ ਕਹਿੰਦਾ ਸੀ? ਦਾਊਦ ਕਹਿੰਦਾ ਤੇਰਾ ਵਚਨ ਮੈਨੂੰ ਦੁੱਖ ਵਿੱਚ ਤਸੱਲੀਆਂ ਦਿੰਦਾ ਆ। Hallelujah. ਪਰਮੇਸ਼ਵਰ ਦੇ ਵਚਨ ਨੇ ਤੁਹਾਨੂੰ ਤਸੱਲੀ ਦੇਣੀ ਆ। ਉਹਨੇ ਕਹਿਣਾ ਵਚਨ ਵਿੱਚ ਲਿਖਿਆ ਤੇ ਆ, ਤੇਰੇ ਪ੍ਰਭੂ ਨੇ ਤੈਨੂੰ ਕਿਹਾ ਤੇ ਆ, ਨਾ ਡਰ ਨਾ ਘਾਬਰ, ਮੈਂ ਤੇਰਾ ਪਰਮੇਸ਼ਵਰ ਜੋ ਆ, ਮੈਂ ਤੇਰੇ ਅੰਗ ਸੰਗ ਆ, ਤੈਨੂੰ ਸੱਜੇ ਫਤਿਹਮੰਦ ਹੱਥ ਨਾਲ ਸੰਭਾਲਦਾ ਆ, ਮੈਂ ਤੇਰੇ ਅੱਗੇ ਅੱਗੇ ਚੱਲੂੰਗਾ, ਤੇਰੇ ਰਾਹਾਂ ਨੂੰ ਪੱਧਰਿਆਂ ਕਰੂੰਗਾ, ਮੈਂ ਚਾਹੁੰਦਾ ਆ ਤੂੰ ਚੰਗਾ ਹੋ ਜਾ, ਮੈਂ ਤੇਰੀਆਂ ਲੜਾਈਆਂ ਲੜੂੰਗਾ, ਤੂੰ ਚੁੱਪ ਹੀ ਰਹਿ, ਇਹ ਲੜਾਈ ਤੇਰੀ ਨਹੀਂ ਆ, ਇਹ ਲੜਾਈ ਮੇਰੀ ਆ। ਸੋ ਵਚਨ ਨੇ ਅੰਦਰੋਂ ਹੌਸਲੇ ਵਾਲੇ ਵਚਨ ਜਿਹੜੇ ਆ ਉਹ ਤੁਹਾਡੇ ਦਿਲ ਵਿੱਚ ਜਿਹੜੇ ਆ ਉਹ ਜਗਾ ਦੇਣੇ ਆ, ਤੁਹਾਡਾ ਸਾਰਾ ਹੀ ਬੋਝ ਜਾਂਦਾ ਰਹਿਣਾ ਆ। ਪਰ ਜੇ ਵਚਨ ਹੀ ਅੰਦਰ ਹੈ ਨਹੀਂ ਆ, ਉਦਾਸ ਕੌਣ ਹੁੰਦੇ ਆ? ਜਿਨ੍ਹਾਂ ਦੇ ਜੀਵਨ ਵਿੱਚ ਵਚਨ ਨਹੀਂ ਆ, ਕਿਉਂਕਿ ਉਹਨਾਂ ਕੋਲੇ ਅਸਲੀ ਤਸੱਲੀ ਹੈ ਨਹੀਂਗੀ, ਉਹਨਾਂ ਕੋਲੇ ਅਸਲੀ ਹੌਸਲਾ ਨਹੀਂ ਆ। ਉਹ ਮਾੜੀ ਜਿੰਨੀ ਦੁੱਖ ਦੀ ਖਬਰ ਸੁਣਦੇ ਆ, ਰੋਣਾ ਪਿੱਟਣਾ ਸ਼ੁਰੂ ਕਰ ਦਿੰਦੇ ਆ। ਪਰ ਵਚਨ ਵਿੱਚ ਕੀ ਲਿਖਿਆ? ਕਹਿੰਦਾ ਧਰਮੀ ਬੁਰੀ ਖਬਰ ਸੁਣ ਕੇ ਘਬਰਾਉਂਦਾ ਨਹੀਂ। ਕਾਹਤੇ ਨਹੀਂ ਘਬਰਾਉਂਦਾ? ਕਿਉਂਕਿ ਉਹ ਜਾਣਦਾ ਆ ਵਚਨ ਵਿੱਚ ਧਰਮੀ ਦੇ ਲਈ ਕੀ ਕੁਛ ਲਿਖਿਆ ਆ। ਉਹ ਜਾਣਦਾ ਆ ਜੇ ਅੱਗ ਨਾਲ ਵੀ ਇਸ ਸ਼ਹਿਰ ਨੇ ਨਾਸ਼ ਹੋਣਾ ਹੋਵੇ ਤਾਂ ਪ੍ਰਭੂ ਲੂਤ ਨੂੰ ਬਾਹਰ ਕੱਢ ਕੇ ਲਿਜਾਣ ਵਾਲਾ ਪਰਮੇਸ਼ਵਰ ਮੈਨੂੰ ਵੀ ਮੇਰੇ ਪਰਿਵਾਰ ਸਮੇਤ ਬਾਹਰ ਕੱਢ ਕੇ ਲੈ ਚੱਲੂਗਾ। ਉਹਨੂੰ ਕੋਈ ਘਬਰਾਹਟ ਹੁੰਦੀ ਨਹੀਂ। ਜੇ ਉਹ ਇਹ ਗੱਲ ਸੁਣ ਲਵੇ ਵੀ ਹੜ੍ਹ ਆਉਣ ਵਾਲੇ ਆ, ਉਹਨੇ ਘਬਰਾਉਣਾ ਨਹੀਂ, ਕਿਉਂਕਿ ਉਹ ਜਾਣਦਾ ਵਚਨ ਵਿੱਚ ਲਿਖਿਆ ਨਦੀਆਂ ਤੈਨੂੰ ਡੁਬੋ ਨਹੀਂ ਸਕਣਗੀਆਂ। Hallelujah. ਅੱਗ ਦੇਖ ਕੇ ਵੀ ਉਹ ਘਾਬਰਦਾ ਨਹੀਂ, ਉਹ ਜਾਣਦਾ ਮੇਰਾ ਇੰਤਜ਼ਾਮੀ ਪਰਮੇਸ਼ਵਰ, ਉਹ ਮੈਨੂੰ ਬਾਹਰ ਕੱਢਣ ਦੇ ਇੰਤਜ਼ਾਮ ਉਹਨੇ ਪਹਿਲਾਂ ਹੀ ਕੀਤੇ ਆ, ਕਿਉਂਕਿ ਵਚਨ 'ਚ ਲਿਖਿਆ ਅੱਗ ਤੈਨੂੰ ਸਾੜ ਨਹੀਂ ਸਕਦੀ। Hallelujah. ਜੇ 2 ਸਾਲ, 4 ਸਾਲ, 5 ਸਾਲ, 7 ਸਾਲ, 10 ਸਾਲ, 15 ਸਾਲ, 25 ਸਾਲ ਵੀ ਹੋ ਗਏ ਔਲਾਦ ਨਹੀਂ, ਧਰਮੀ ਦਾ ਮਨ ਘਬਰਾਉਂਦਾ ਨਹੀਂ ਡਾਕਟਰ ਦੀ ਖਬਰ ਸੁਣ ਕੇ, ਰਿਪੋਰਟ ਦੇਖ ਕੇ ਵੀ ਤੁਹਾਡੇ ਕੋਲੇ ਬੱਚਾ ਨਹੀਂ ਹੋ ਸਕਦਾ, ਕਿਉਂਕਿ ਉਹ ਜਾਣਦਾ ਮੈਂ ਉਸ ਪਰਮੇਸ਼ਵਰ ਦੀ ਆਰਾਧਨਾ ਕਰਦਾ ਜਿਹੜਾ ਹੰਨਾ ਦੀਆਂ ਦੁਆਵਾਂ ਸੁਣ ਕੇ ਪੁੱਤਰ ਦੀ ਦਾਤ ਬਖਸ਼ਦਾ ਆ, ਜਿਹੜਾ ਅਬਰਾਹਮ ਤੇ ਸਾਰਾ ਦਾ ਪਰਮੇਸ਼ਵਰ ਆ, ਜਿਹੜਾ ਬਾਂਝ ਨੂੰ ਪੁੱਤਰਾਂ ਵਾਲੀ ਬਣਾ ਕੇ ਘਰ ਵਸਾਉਣ ਦੀ ਤਾਕਤ ਰੱਖਦਾ ਆ। ਉਹ ਵਚਨ ਜਿਹੜਾ ਪਰਮੇਸ਼ਵਰ ਦਾ ਆ ਉਹ ਜਿਉਂਦਾ ਆ ਔਰ ਕਾਰਾਗਾਰ ਆ। Hallelujah, Hallelujah. ਸੋ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਮਨ ਦੇ ਅੰਦਰ ਰੱਖੋ। ਜੇ ਕੋਈ ਵੀ ਚੀਜ਼ ਔਖੀ ਲੱਗਦੀ ਆ, ਉਹਨਾਂ ਨੂੰ ਹੀ ਔਖੀ ਲੱਗਣੀ ਆ ਜਿਨ੍ਹਾਂ ਦੇ ਅੰਦਰ ਵਚਨ ਨਹੀਂ ਆ। ਜਿਨ੍ਹਾਂ ਦੇ ਅੰਦਰ ਵਚਨ ਆ ਉਹਨਾਂ ਨੂੰ ਕੁਛ ਵੀ ਔਖਾ ਨਹੀਂ ਲੱਗਣਾ। ਭਲਾ ਕਿਵੇਂ? ਕਿਉਂਕਿ ਉਹ ਜਾਣਦੇ ਆ। ਸੰਤ ਪੌਲੁਸ ਕੀ ਕਹਿੰਦਾ? ਕਹਿੰਦਾ ਮੈਂ ਸਭ ਕੁਝ ਕਰ ਸਕਦਾ ਆ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਉਹ ਕੰਮ ਦੇਖ ਕੇ ਘਬਰਾਉਂਦਾ ਨਹੀਂ। ਉਹ ਇਹ ਨਹੀਂ ਕਹਿੰਦਾ ਮੈਥੋਂ ਕਿੱਥੇ ਹੋਣਾ ਆ, ਮੈਂ ਕਿੱਦਾਂ ਕਰ ਸਕਦਾ ਆ, ਸਾਡਾ ਘਰ ਕਿੱਦਾਂ ਬਣ ਸਕਦਾ, ਸਾਡੇ ਨਾਲ ਕਿੱਦਾਂ ਹੋ ਸਕਦਾ। ਪਰ ਜਿਹੜਾ ਵਚਨ ਪੜ੍ਹਦਾ ਆ ਉਹ ਉਹਨੂੰ ਕੋਈ ਜਣਾ ਕੁਛ ਵੀ ਕਵੇ, ਉਹਨੇ ਕਹਿਣਾ ਸਾਨੂੰ ਕੋਈ ਚਿੰਤਾ ਨਹੀਂ, ਸਾਡਾ ਪ੍ਰਭੂ ਹੈਗਾ ਸਾਰਾ ਕੁਛ ਕਰਨ ਦੇ ਲਈ। Hallelujah. ਉਹ ਜਾਣਦਾ ਆ ਵਚਨ ਵਿੱਚ ਲਿਖਿਆ ਜੇ Yahowa ਹੀ ਘਰ ਨਾ ਬਣਾਵੇ ਤੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਆ। Hallelujah. ਜੇ ਕਹਿੰਦਾ Yahowa ਹੀ ਸ਼ਹਿਰ ਦੀ ਰਾਖੀ ਨਾ ਕਰੇ ਤੇ ਰਾਖੇ ਦਾ ਜਾਗਣਾ ਵਿਅਰਥ ਆ। ਉਹਨੂੰ ਕੋਈ ਗਮ ਨਹੀਂ ਆ, ਉਹਨੂੰ ਕੋਈ ਚਿੰਤਾ ਹੈ ਹੀ ਨਹੀਂ। ਉਹ ਜਾਣਦਾ ਆ ਭਾਵੇਂ ਮੈਂ ਸਰੀਰਕ ਤੌਰ ਤੇ ਕਮਜ਼ੋਰ ਆ, ਭਾਵੇਂ ਮੈਂ ਸੰਸਾਰਿਕ ਤੌਰ ਤੇ ਘੱਟ ਪੜ੍ਹਿਆ ਲਿਖਿਆ ਆ, ਪਰ ਮੇਰੇ ਪਰਮੇਸ਼ਵਰ ਦੀ ਸਿੱਖਿਆ ਮੈਨੂੰ ਸੰਸਾਰ ਦੇ ਸਿਆਣਿਆਂ ਦੇ ਉੱਤੇ ਗਵਾਹ ਥਾਪਦੀ ਆ। Hallelujah, Hallelujah.
ਵਚਨ ਵਿੱਚ ਲਿਖਿਆ, ਕਹਿੰਦਾ ਉਹਨੇ ਸੰਸਾਰ ਦੇ ਮੂਰਖਾਂ ਨੂੰ ਚੁਣ ਲਿਆ ਕਿ ਸੰਸਾਰ ਦੇ ਸਿਆਣਿਆਂ ਦੇ ਉੱਤੇ ਆਪਣੀ ਮਹਿਮਾ ਨੂੰ ਪ੍ਰਗਟ ਕਰੇ। Hallelujah, Hallelujah. ਸੋ ਵਚਨ ਕੀ ਦੱਸਦਾ? ਕਹਿੰਦਾ ਭਾਵੇਂ ਤੁਸੀਂ ਪਾਪ ਦੇ ਗੁਲਾਮ ਸੀਗੇ, ਦਾਸ ਸੀਗੇ, ਪਰ ਜਿਸ ਸਿੱਖਿਆ ਦੇ ਸਾਂਚੇ ਵਿੱਚ ਢਾਲੇ ਗਏ, ਤੁਸੀਂ ਮੰਨੋ ਉਹਦੇ ਆਗਿਆਕਾਰ ਹੋ ਗਏ ਅਤੇ ਪਾਪ ਤੋਂ ਛੁੱਟ ਕੇ ਤੁਸੀਂ ਧਰਮ ਦੇ ਦਾਸ ਬਣ ਗਏ। ਹੁਣ ਅਸੀਂ ਪਾਪ ਤੋਂ ਛੁੱਟ ਗਏ ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਉਹਦੇ ਫਜ਼ਲ ਨਾਲ, ਪ੍ਰਭੂ ਯਿਸੂ ਮਸੀਹ ਜੀ ਦੇ ਸਲੀਬ ਦਿੱਤੇ ਜਾਣ ਦੇ ਨਾਲ। ਔਰ ਕਾਹਦੇ ਦਾਸ ਬਣ ਗਏ ਆ? ਪਰਮੇਸ਼ਵਰ ਦੇ ਦਾਸ ਬਣ ਗਏ ਆ, ਧਾਰਮਿਕਤਾ ਦੇ ਦਾਸ ਬਣ ਗਏ ਆ। ਹੁਣ ਅਸੀਂ ਚੰਗੇ ਕੰਮ ਕਰਨ ਨੂੰ ਕਾਹਲੇ ਰਹਿੰਦੇ ਆ। ਪਹਿਲਾਂ ਮਨ ਪਾਪ ਵੱਲ ਨੂੰ ਭੱਜਦਾ ਸੀ, ਹੁਣ ਭਲਾਈ ਕਰਨ ਵਾਸਤੇ ਭੱਜਦਾ ਹੈ। Hallelujah. ਪਹਿਲਾਂ ਪਾਪ ਵੱਲ ਨੂੰ ਭੱਜਦਾ ਸੀ, ਹੁਣ ਪਵਿੱਤਰਤਾਈ ਵੱਲ ਨੂੰ ਭੱਜਦਾ ਹੈ। ਪਹਿਲਾਂ ਹੋਰ ਕੋਈ ਸੰਗੀਤ ਵੱਲ ਨੂੰ ਭੱਜਦਾ ਸੀ, ਹੁਣ ਭਜਨ ਕੀਰਤਨ ਸੁਣਨ ਵੱਲ ਨੂੰ ਭੱਜਦਾ ਆ। ਪਰਮੇਸ਼ਵਰ ਨੇ ਚੇਂਜ ਕਰ ਦਿੱਤਾ ਆ। Hallelujah.